ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ। ਮਾਡਲ ਹੈ ਦੋ ਹਜ਼ਾਰ ਇੱਕ, ਅਗਲੇ ਟਾਇਰ ਨੱਬੇ ਪੈਸੇ ਪਏ, ਪਿਛਲੇ ਪੈਂਤੀ ਪੈਸੇ ਪਏ ਆ। ਏਰੀਆ ਜੀ ਪਿੰਡ ਕਰਿਆਲਾ, ਤਰਨਤਾਰਨ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ। ਮਾਡਲ ਹੈ ਦੋ ਹਜ਼ਾਰ ਇੱਕ, ਅਗਲੇ ਟਾਇਰ ਨੱਬੇ ਪੈਸੇ ਪਏ ਤੇ ਪਿਛਲੇ ਟਾਇਰ ਪੈਂਤੀ ਪੈਸੇ ਪਏ। ਏਰੀਆ ਜੀ ਪਿੰਡ ਕਰਿਆਲਾ, ਤਰਨਤਾਰਨ। ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਨੱਬੇ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਸੱਠ ਤੀਹ ਚਾਰ ਸੌ ਇਕਵੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸੋਨਾਲੀਕਾ ਸੱਤ ਸੌ ਪੰਜਾਹ, ਮਾਡਲ ਹੈ ਜੀ ਦੋ ਹਜ਼ਾਰ ਬਾਰਾਂ, ਰੇਟ ਮੰਗੇ ਕਿਸਾਨ ਵੀਰ ਨੇ ਤਿੰਨ ਲੱਖ ਸੱਤਰ ਹਜ਼ਾਰ। ਏਰੀਆ ਚਟਾਲਾ, ਹਰਿਆਣਾ। ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਬਾਰਾਂ, ਰੇਟ ਮੰਗੇ ਕਿਸਾਨ ਵੀਰ ਨੇ ਤਿੰਨ ਲੱਖ ਸੱਤਰ ਹਜ਼ਾਰ। ਏਰੀਆ ਜੀ ਚਟਾਲਾ, ਹਰਿਆਣਾ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਨੌ ਸੌ ਪੈਂਹਠ ਸਤਾਰਾਂ ਅੱਠ ਸੌ ਪਚਵੰਜਾ, ਅਠਾਨਵੇਂ ਨੌ ਸੌ ਪੈਂਹਠ ਸਤਾਰਾਂ ਅੱਠ ਸੌ ਪਚਵੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਸਟੈਂਡਰਡ ਚਾਰ ਸੌ ਪੰਜਾਹ ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਤਿੰਨ, ਟਾਇਰ ਅੱਸੀ ਪੈਸੇ ਪਏ ਹੈ। ਏਰੀਆ ਜੀ ਮੁਕਤਸਰ ਸਾਹਿਬ। ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਪੰਜਾਹ ਹਜ਼ਾਰ ਡਿਮਾਂਡ ਹੈ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਸੱਤਰ ਪਚਾਸੀ ਜ਼ੀਰੋ ਚੁਰਾਸੀ, ਚੁਰਾਨਵੇਂ ਇੱਕ ਸੌ ਸੱਤਰ ਪਚਾਸੀ ਜ਼ੀਰੋ ਚੁਰਾਸੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜਿਹੜੇ ਵੀ ਸਾਡੇ ਚੈਨਲ ਦੇ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਅਸੀਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਸਾਈਡ ਤੇ ਘੰਟੀ ਦਾ ਬਟਨ ਆਊਗਾ, ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਈ ਸਿੱਧਾ ਤੁਹਾਡੇ ਕੋਲੇ ਪਹੁੰਚੇ। ਅੱਗੇ ਟਰਾਲੀ ਵਿਕਾਊ ਵਿਕਾਊ ਹੈ ਜੀ ਗਿਆਰਾਂ ਬਾਈ ਛੇ ਦੀ, ਮਾਡਲ ਹੈ ਜੀ ਦੋ ਹਜ਼ਾਰ ਉੱਨੀ, ਸਤਾਰਾਂ ਕੁਇੰਟਲ weight ਹੈ, ਅਪੋਲੋ ਦੇ ਟਾਇਰ ਹੈ, ਟਾਟਾ ਦਾ ਲੋਹਾ ਹੈ। ਏਰੀਆ ਜੀ ਬਠਿੰਡਾ। ਜਾਲੀ ਸਮੇਤ ਇੱਕ ਲੱਖ ਪੱਚੀ ਹਜ਼ਾਰ ਦੀ, ਜਾਲੀ ਤੋਂ ਬਿਨਾਂ ਇੱਕ ਲੱਖ ਦਸ ਹਜ਼ਾਰ ਦੀ ਹੈ। ਕਿਸਾਨ ਵੀਰ ਦਾ ਨੰਬਰ ਹੈ ਨੜਿਨਵੇਂ ਇੱਕ ਸੌ ਸਤਵੰਜਾ ਅਠਵੰਜਾ ਤਿੰਨ ਸੌ ਚਾਰ, ਨੜਿਨਵੇਂ ਇੱਕ ਸੌ ਸਤਵੰਜਾ ਅਠਵੰਜਾ ਤਿੰਨ ਸੌ ਚਾਰ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ। ਅੱਗੇ ਜੀ ਦੋ ਹਜ਼ਾਰ ਚੌਦਾਂ ਮਾਡਲ ਟਰਾਲਾ ਵਿਕਾਊ, ਟਰਾਲੀ ਵਿਕਾਊ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਰੇਟ ਹੈ ਅੜਤਾਲੀ ਹਜ਼ਾਰ, ਪਿੰਡ ਜਗਮਾਲ ਵਾਲੀ, ਸਿਰਸਾ ਕਿਸਾਨ ਵੀਰ ਦਾ ਏਰੀਆ ਹੈ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਛਿਆਹਠ ਪੰਤਾਲੀ ਅੱਠ ਸੌ ਬਿਆਸੀ, ਚੁਰਾਨਵੇਂ ਛੇ ਸੌ ਛਿਆਹਠ ਪੰਤਾਲੀ ਅੱਠ ਸੌ ਬਿਆਸੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ।
Add ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ ਮਹਿੰਦਰਾ ਦੋ ਸੌ ਪਚੱਤਰ D I tract ਵਿਕਾਊ ਹੈ। ਮਾਡਲ ਹੈ ਜੀ ਉੱਨੀ ਸੌ ਸਤਾਨਵੇਂ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਜਾਹ ਹਜ਼ਾਰ, ਟਾਇਰ ਸੱਠ ਪੈਸੇ ਪਏ, ਏਰੀਆ ਜੀ ਤਰਨਤਾਰਨ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਂਹਠ ਤਰਤਾਲੀ ਸੱਤ ਸੌ ਚੌਂਹਠ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜੇ ਕੋਈ ਕਿਸਾਨ ਵੀਰ ਜ਼ਮੀਨ, ਮੋਟਰ ਕਨੈਕਸ਼ਨ, ਪਲਾਟ, ਘਰ ਕਿਸੇ ਵੀ ਤਰ੍ਹਾਂ ਦੀ ਐਡ ਲਵਾਉਣਾ ਚਾਹੁੰਦਾ ਤਾਂ ਸਾਡਾ ਨੰਬਰ ਵੀਡੀਓ ਜਮਾ ਥੱਲੇ ਦਿੱਤਾ ਹੋਇਆ ਤੇ ਤੁਸੀਂ ਮਾਰਕੀਟ ਦੇ ਹਿਸਾਬ ਨਾਲ ਰੇਟ ਤੇ ਫੁੱਲ ਡਿਟੇਲ ਤੇ ਪੰਜ ਤੋਂ ਸੱਤ ਫੋਟੋਆਂ ਸਾਨੂੰ ਭੇਜ ਸਕਦੇ ਹੋ ਜੀ। ਐਡ ਤੁਹਾਡੀ ਬਿਲਕੁਲ ਫ੍ਰੀ ਲਾਈ ਜਾਊਗੀ। ਅੱਗੇ ਜੀ ਫਾਰਮ ਟਰੈਕ ਸੱਠ, ਮਾਡਲ ਹੈ ਜੀ ਦੋ ਹਜ਼ਾਰ ਦੋ, ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਪੱਚੀ ਹਜ਼ਾਰ, ਏਰੀਆ ਜੀ ਤਰਨਤਾਰਨ, ਸਰਹਾਲਾ ਸਰਹਾਲੀ ਕਲਾ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਪਚਾਸੀ ਛੱਬੀ ਤਿੰਨ ਸੌ ਸੋਲਾਂ, ਅਠਾਨਵੇਂ ਸੱਤ ਸੌ ਪਚਾਸੀ ਛੱਬੀ ਤਿੰਨ ਸੌ ਸੋਲਾਂ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਜੀ। ਕਈ ਵੀਰਾਂ ਦੇ ਫੋਨ ਤੇ ਮੈਸੇਜ ਆਉਂਦੇ ਕਿ ਵੀਰੇ ਐਡ ਡਿਲੀਟ ਕਰ ਦਿਓ, ਐਵੇਂ ਨਹੀਂ ਹੋ ਸਕਦਾ। ਅਸੀਂ ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਲਾਇਆ ਕਰੋ, ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਕਈ ਵਾਰੀ ਕਿਸਾਨ ਵੀਰ ਦੇ ਸੰਦ ਸੇਲ ਹੋ ਜਾਂਦਾ, ਦਿੱਕਤ ਆਉਂਦੀ ਹੈ। ਅੱਗੇ ਜੀ ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ ਉੱਨੀ ਸੌ ਸਤਾਸੀ, ਰੇਟ ਮੰਗੇ ਜੀ ਇੱਕ ਲੱਖ ਪੈਂਹਠ ਹਜ਼ਾਰ, ਟਾਇਰ ਪੰਤਾਲੀ ਪੈਸੇ ਪਏ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਇਕਹੱਤਰ ਪੰਜਾਹ ਇੱਕ ਸੌ ਇੱਕੀ, ਅਠਾਨਵੇਂ ਸੱਤ ਸੌ ਇਕਹੱਤਰ ਪੰਜਾਹ ਇੱਕ ਸੌ ਇੱਕੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਈ ਵਾਰੀ ਵੀਰੇ ਜਵਾਕ ਮਜ਼ਾਕ ਕਰਦੇ ਫੋਟੋਆਂ ਤੇ ਡਿਟੇਲ ਭੇਜ ਦਿੰਦੇ, ਜੇ ਅਸੀਂ ਐਡ ਲਾਤੀ ਤਾਂ ਦੁਬਾਰਾ ਕੱਢੀ ਨਹੀਂ ਜਾਊਗੀ। ਇਸ ਕਰਕੇ ਇਸ ਗੱਲ ਦਾ ਧਿਆਨ ਰੱਖਿਓ ਕਿ ਪਹਿਲਾਂ ਪਰਿਵਾਰ ਦੇ ਨਾਲ ਸਲਾਹ ਕਰਕੇ ਉਸ ਤੋਂ ਬਾਅਦ ਪੰਜ ਤੋਂ ਸੱਤ ਫੋਟੋਆਂ ਤੇ ਫੁੱਲ ਡਿਟੇਲ ਸਾਨੂੰ। ਅੱਗੇ ਜੀ ਟਰਾਲਾ ਵਿਕਾਊ ਹੈ, ਦੋ ਹਜ਼ਾਰ ਉੱਨੀ ਮਾਡਲ ਹੈ, ਏਰੀਆ ਕੋਟਲਾ ਰਾਇਕਾ ਮੋਗਾ, ਰੇਟ ਹੈ ਜੀ ਇੱਕ ਲੱਖ ਅੱਸੀ ਹਜ਼ਾਰ, ਫੁੱਲ ਹੈਵੀ ਹੈ। ਕਿਸਾਨ ਵੀਰ ਦਾ ਨੰਬਰ ਹੈ ਪਚਾਸੀ ਦੋ ਸੌ ਉਨਾਨਵੇਂ ਅਠਤਾਲੀ ਦੋ ਸੌ ਅਠਵੰਜਾ, ਪਚਾਸੀ ਦੋ ਸੌ ਉਨਾਨਵੇਂ ਅਠਤਾਲੀ ਦੋ ਸੌ ਅਠਵੰਜਾ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲਾ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਤੁਸੀਂ ਵਧੀਆ ਵਧੀਆ ਕਮੈਂਟ ਕਰਕੇ ਸਾਨੂੰ ਸੁਝਾਅ ਦਿਆ ਕਰੋ ਤੇ ਅਸੀਂ ਜਿਹੜੇ ਵੀਰ ਸਾਨੂੰ ਕਮੈਂਟ ਕਰਨਗੇ ਉਹਨਾਂ ਦਾ ਨਾਮ ਆਪਣੀ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ। ਚਲਦੀ ਚਲਦੀ ਵੀਡੀਓ ਸ਼ੇਅਰ ਕਰੋ ਤੇ ਲਾਈਕ ਕਰੋ। ਧੰਨਵਾਦ।